ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸਮਾਣਾ ਦੇ ਮਾਮਗੜ੍ਹ ਦੇ ਵਿੱਚ ਬੰਸੀ ਲਾਲ ਨਾਮ ਦਾ ਜਿਹੜਾ ਲੜਕਾ ਹੈ, ਨੌਜਵਾਨ ਲੜਕਾ, ਇਹ ਇੱਕ ਮਹੀਨਾ ਪਹਿਲਾਂ ਕਰਨਾਲ ਦੇ ਕੋਲ ਕਿਸੇ ਪਿੰਡ ਦੇ ਵਿੱਚ ਕੰਬਾਈਨ ਦੇ ਉੱਤੇ ਕੰਮ ਕਰਨ ਦੇ ਲਈ ਗਿਆ ਸੀ। ਇਹ ਇਲਜ਼ਾਮ ਜਿਹੜੇ ਨੇ ਅੱਜ ਪਰਿਵਾਰ ਵੱਲੋਂ ਲਗਾਏ ਗਏ ਨੇ। ਪਰਿਵਾਰ ਦਾ ਕਹਿਣਾ ਹੈ ਕਿ ਇੱਕ ਮਹੀਨਾ ਪਹਿਲਾਂ ਅਜੀਮਗੜ੍ਹ, ਜੋ ਸਮਾਣਾ ਦੇ ਨਾਲ ਲੱਗਦਾ ਹੈ, ਉੱਥੇ ਦਾ ਇੱਕ ਵਿਅਕਤੀ ਜਿਸ ਨੂੰ ਰਵਿੰਦਰ ਕਿਹਾ ਜਾਂਦਾ ਹੈ, ਉਹ ਸਾਡੇ ਘਰ ਇਹਨਾਂ ਦੇ ਵੱਲੋਂ ਕਿਹਾ ਜਾਂਦਾ ਕਿ ਆਉਂਦਾ ਹੈ ਤੇ ਸਾਡੇ ਲੜਕੇ ਨੂੰ ਕੰਮ ਕਰਨ ਦੇ ਲਈ ਨਾਲ ਲੈ ਜਾਂਦਾ ਹੈ। ਜਦੋਂ ਇੱਕ ਮਹੀਨਾ ਕੰਮ ਕਰਨ ਦੇ ਬਾਅਦ ਲੜਕਾ ਘਰ ਆਉਂਦਾ ਤਾਂ ਲੜਕੇ ਦੀ ਪੋਜੀਸ਼ਨ ਜਿਹੜੀ ਹੈ ਬਿਲਕੁਲ ਹੀ ਚੱਲਣ ਤੋਂ ਵੀ ਜਿਹੜਾ ਲੜਕਾ ਇੰਨਾ ਕੁ ਔਖਾ ਸੀ। ਤਾਂ ਪਰਿਵਾਰ ਵੱਲੋਂ ਜਦੋਂ ਪੁੱਛਿਆ ਜਾਂਦਾ ਹੈ ਤਾਂ ਲੜਕੇ ਵੱਲੋਂ ਕੋਈ ਵੀ ਜਿਹੜਾ ਜਵਾਬ ਹੈ ਪਲਟ ਕੇ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਲੜਕੇ ਦੀ ਹਾਲਤ ਜਿਹੜੀ ਹੈ ਖਰਾਬ ਹੋ ਜਾਂਦੀ ਹੈ ਤੇ ਉਲਟੀਆਂ ਕਰਨ ਲੱਗ ਜਾਂਦਾ ਹੈ। ਤਾਂ ਦੂਜੇ ਪਾਸੇ ਪਰਿਵਾਰ ਵੱਲੋਂ ਉਸ ਕੰਬਾਈਨ ਦੇ ਲੜਕਾ ਜਿਹੜਾ ਲੈ ਕੇ ਗਿਆ ਸੀ ਉਸ ਦੇ ਉੱਪਰ ਇਲਜ਼ਾਮ ਲਗਾਏ ਗਏ ਨੇ ਕਿ ਸਾਡੇ ਲੜਕੇ ਨੂੰ ਸ਼ਾਇਦ ਉਸ ਵੱਲੋਂ ਕੋਈ ਮਾਰਿਆ ਕੁੱਟਿਆ ਗਿਆ ਹੈ, ਜਿਸ ਦੀ ਹੁਣ ਜਾਂਚ ਹੈ ਸਿਟੀ ਪੁਲਿਸ ਵੱਲੋਂ ਕੀਤੀ ਜਾਣੀ ਹੈ। ਤੇ ਅੱਜ ਪਰਿਵਾਰ ਜਿਹੜਾ ਸਿਟੀ ਪੁਲਿਸ ਦੇ ਵਿੱਚ ਪਹੁੰਚਿਆ ਹੈ ਤੇ ਪ੍ਰਸ਼ਾਸਨ ਵੱਲੋਂ ਵੀ ਉਸ ਨੂੰ ਜਿਹੜਾ ਪਰਿਵਾਰ ਨੂੰ ਆਸ਼ਵਾਸਨ ਦਿੱਤਾ ਗਿਆ ਹੈ। ਤੇ ਦੂਜੇ ਪਾਸੇ ਪਰਿਵਾਰ ਕੀ ਕਹਿ ਰਿਹਾ ਹੈ ਤਾਜ਼ੇ ਤੁਸੀਂ ਸੁਣ ਹੀ ਲਓ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਸਿੰਦਰਪਾਲ ਹੈ ਜੀ।
ਸਿੰਦਰਪਾਲ ਜੀ, ਤੁਹਾਡਾ ਮੁੰਡਾ ਸੀ?
ਹਾਂਜੀ ਹਾਂਜੀ।
ਇਹ ਕਿਵੇਂ ਹੋਈ ਹੈ ਉਹਨਾਂ ਦੀ ਮੌਤ?
ਮੌਤ ਇੱਦਾਂ ਹੋਈ ਆ ਜੀ, ਮੁੰਡਾ ਕਪੈਨ ਵਾਲੇ ਲੈ ਗਏ, ਰਵਿੰਦਰ ਉਹਦਾ ਨਾਂ ਹੈ ਅਤੇ ਜੀਮਗੜ੍ਹ ਉੱਥੇ ਰਹਿੰਦੇ ਨੇ।
ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਵੀ ਮਿਲਿਆ, ਮੈਂ ਕਾਕਾ ਜਿਵੇਂ ਮੁੰਡਾ ਲੈ ਕੇ ਜਾ ਰਿਹਾ ਜਵਾਕ, ਐਹੀਂ ਮਹੀਨਾ ਲੱਗੇ ਡੇਢ ਲੱਗੇ, ਮੁੰਡਾ ਐਹੀਂ ਛੱਡ ਕੇ ਜਾਈਂ।
ਹੂੰ
ਕਹਿੰਦਾ ਠੀਕ ਹੈ ਅੰਕਲ। ਉੱਥੇ ਗਿਆ, ਪਤਾ ਨਹੀਂ ਰੱਬ ਜਾਣੇ ਮਾਰਿਆ ਕੁੱਟਿਆ ਕੀ ਕਰਿਆ, ਘਰ ਆ ਗਿਆ ਜੀ।
ਹੂੰ
ਘਰ ਆ ਕੇ ਮੈਂ ਪਹੁੰਚਿਆ, ਦੇਖਿਆ ਤਾਂ ਉਲਟੀਆਂ ਕਰਨ ਲੱਗ ਰਿਹਾ ਹੋਵੇ।
ਹੂੰ
ਮੈਂ ਕਾਕਾ ਕੀ ਗੱਲ ਹੋਈ ਆ? ਉਹ ਤੋਂ ਬੋਲ ਨਹੀਂ ਨਿਕਲਿਆ। ਅਸੀਂ ਜਾ ਕੇ ਪਹਿਲਾਂ ਜੀਵਨ 'ਤੇ ਗਏ ਹਾਂ, ਜੀਵਨ ਤੋਂ ਇੱਥੋਂ ਪਤਾ ਨਹੀਂ ਕੋਈ ਹੋਣਾ ਨਹੀਂ ਕੋਈ ਸਿਸਟਮ ਜਿਹਾ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਸਰਕਾਰੀ 'ਚ ਲੈ ਜਾਓ।
ਹੂੰ
ਸਰਕਾਰੀ 'ਚ ਗਏ, ਉੱਥੇ ਉਹਨਾਂ ਨੇ ਜੀ ਕਹਿੰਦੇ ਵੀ ਇਹਦਾ ਤਾਂ ਬੀ ਪੀ ਲੋ ਹੋ ਰਿਹਾ, ਕੋਈ ਹੋ ਰਿਹਾ, ਤੁਸੀਂ ਪਟਿਆਲੇ ਜਾਓ।
ਹੂੰ ਹੂੰ
ਅਸੀਂ ਫਿਰ ਪਟਿਆਲੇ ਗਏ, ਤਿੰਨ ਚਾਰ ਦਿਨ ਉੱਥੇ ਰੱਖਿਆ। ਫਿਰ ਉਹਨਾਂ ਨੇ ਜਾ ਕਹਿੰਦੇ ਵੀ ਤੁਸੀਂ ਪ੍ਰਾਈਵੇਟ 'ਚ ਲੈ ਜਾਓ ਜਾਂ ਚੰਡੀਗੜ੍ਹ ਲੈ ਜਾਓ।
ਹੂੰ
ਅਸੀਂ ਫਿਰ ਪ੍ਰਾਈਵੇਟ ਦਾਖਲ ਕਰਾਏ। ਉਸ ਤੋਂ ਬਾਅਦ ਉਹਨਾਂ ਨੇ ਵੀ ਸਵੇਰੇ ਕਹਿੰਦੇ ਵੀ ਉਰੇ ਖਰਚਾ ਜ਼ਿਆਦਾ, ਤੁਸੀਂ ਹੋਰ ਕਿਤੇ ਵੇਖ ਲਓ।
ਹੂੰ
ਫਿਰ ਅਸੀਂ ਹਰਿਆਣੇ 'ਚ ਗਏ ਗੱਡੀ ਲੈ ਕੇ।
ਹੂੰ
ਉੱਥੋਂ ਵੀ ਫਿਰ ਉਹਨਾਂ ਨੇ ਵੀ ਇਹੀ ਗੱਲ ਪਤਾ ਨਹੀਂ ਕੀ ਕਹਿੰਦਾ ਜਵਾਬ ਦੇ ਦਿੱਤਾ, ਉੱਥੋਂ ਫਿਰ ਵਾਪਸ ਆ ਗਏ।
ਹੂੰ
ਫਿਰ ਅਸੀਂ ਕਰਿਆ ਜੀ ਉਰੇ ਆਪਣੇ ਆਹ ਦਰਸ਼ਨ ਦੇ
ਹੂੰ
ਸਵੇਰੇ ਜੀ ਸੱਤ ਵਜੇ, ਛੇ ਸਾਢੇ ਛੇ ਸੱਤ ਵਜੇ ਉਹਦੀ ਡੈੱਥ ਹੋ ਗਈ, ਦਮ ਤੋੜ।
ਹੂੰ ਦਮ ਤੋੜ ਗਿਆ। ਕਿੰਨਾ ਕੁ ਟਾਈਮ ਪਹਿਲਾਂ ਗਿਆ ਸੀ ਉੱਥੇ ਕੰਪੈਨ ਤੇ ਮੁੰਡਾ?
ਉਸ ਤੋਂ ਮਹੀਨਾ ਇੱਕ ਹੋ ਗਿਆ। ਹਾਂ, ਇੱਕ ਮਹੀਨਾ।
ਮਹੀਨਾ ਇੱਕ ਗਿਆ ਸੀ। ਨਹੀਂ, ਜਦੋਂ ਮੁੰਡਾ ਵਾਪਸ ਆਇਆ ਕੋਈ ਲੱਗ ਰਿਹਾ ਸੀ ਗੱਲਬਾਤ ਉਹਦੇ ਦੇਖਣ ਚ ਉਹਨੂੰ?
ਉਹਦੇ ਤਕਲੀਫਾਂ ਹੋਣ ਲੱਗ ਰਹੀਆਂ, ਬੋਲੇ ਨਹੀਂ ਜਾ ਰਹੇ, ਦੱਸ ਨਹੀਂ।
ਹੂੰ ਵੀ ਦੱਸ ਨਹੀਂ ਰਿਹਾ ਸੀ ਉਹ ਵੀ? ਕੋਈ ਲੱਗਦਾ ਸ਼ੱਕ ਉਹਨਾਂ ਦੇ ਤੁਹਾਨੂੰ?
ਹਾਂ, ਸ਼ੱਕ ਲੱਗ ਰਿਹਾ।
ਕਿਵੇਂ ਲੱਗ ਸ਼ੱਕ ਕਿਵੇਂ ਲੱਗ ਰਿਹਾ?
ਸ਼ੱਕ ਮੈਨੂੰ ਐਂ ਲੱਗ ਰਿਹਾ ਮੈਂ ਚੰਗਾ ਭਲਾ ਭੇਜਿਆ ਜੀ,
ਹੂੰ
ਮੇਰੇ ਨਾਲ ਮੈਂ ਆਪ ਮੁੰਡੇ ਨਾਲ ਗ- ਗੱਲ ਕਰੀ ਬੰਸੀ ਲਾਲ ਜੀ।
ਕੀ ਨਾਮ ਸੀ ਤੁਹਾਡੇ ਮੁੰਡੇ ਦਾ? ਬੰਸੀ ਲਾਲ।
ਹਾਂਜੀ।
ਇੱਕ ਡੇਢ ਮਹੀਨਾ ਪਹਿਲਾਂ ਗਿਆ ਸੀ?
ਹਾਂਜੀ, ਇੱਕ ਮਹੀਨਾ ਹੋ ਗਿਆ ਜੀ ਉਹਨੂੰ ਗਏ ਨੂੰ।
ਅੱਛਾ, ਕਿੱਥੇ ਗਿਆ ਸੀ ਇਹ ਕੰਮ ਤੇ, ਕੋਈ ਆਈਡੀਆ?
ਇਹ ਕਰਨਾਲ ਦੇ ਲਾਗੇ ਦੱਸ ਰਹੇ ਸੀ।
ਹੂੰ
ਵੀ ਮੈਂ ਉਹਨੂੰ ਮੁੰਡੇ ਨੂੰ ਵੀ ਫੋਨ ਕਰਿਆ, ਮੈਂ ਕਿਹਾ ਪੁੱਤ ਤੂੰ ਆ ਜਾ ਕਰ, ਤੇਰੇ ਵਾਸ ਦਾ ਕੰਮ ਨਹੀਂ। ਕਹਿੰਦਾ ਮੈਨੂੰ ਆਉਣ ਨਹੀਂ ਦਿੰਦੇ, ਇਹਨਾਂ ਨੇ ਆਉਣ ਨਹੀਂ ਦਿੱਤਾ ਫਿਰ।
ਹੂੰ ਅੱਛਾ, ਤੇ ਤੁਹਾਡਾ ਜਦੋਂ ਮੁੰਡਾ ਗਿਆ ਉਦੋਂ ਉਹ ਵਿਅਕਤੀ ਦਾ ਨਾਮ ਕੀ ਜਿਹੜਾ ਲੈ ਕੇ ਗਿਆ?
ਹਾਂਜੀ। ਹਾਂਜੀ। ਉਹਦਾ ਨਾਂ ਰਵਿੰਦਰ ਆ ਜੀ।
ਰਵਿੰਦਰ ਹੈ?
ਗੁਰਵਿੰਦਰ। ਗੁਰਵਿੰਦਰ।
ਗੁਰਵਿੰਦਰ।
ਗੁਰਵਿੰਦਰ।
ਅਹ ਮਹੀਨਾ ਕੁ ਪਹਿਲਾਂ ਲੈ ਕੇ ਗਿਆ।
ਹਾਂਜੀ ਹਾਂਜੀ।
ਠੀਕ ਹੈ, ਉਹਦੇ ਨਾਲ ਹੋਈ ਹੈ ਤੁਹਾਡੀ ਗੱਲ ਹੁਣ?
ਉਹਦੇ ਨਾਲ ਜਦੋਂ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਆ ਹਸਪੀਟਲ, ਮੈਂ ਵੀ ਤੈਨੂੰ ਉਹ ਮੁੰਡੇ ਨੇ ਗੱਲ ਕਰੀ ਬੰਸੀ ਲਾਲ ਨੇ, ਕਹਿੰਦਾ ਰਵਿੰਦਰ ਤਿੰਨ ਚਾਰ ਹਜ਼ਾਰ ਰੁਪਏ ਪਾ ਦੇ, ਕਹਿੰਦਾ ਪੈਸੇ ਬਹੁਤ ਲੱਗ ਰਹੇ ਨੇ, ਪ੍ਰਾਈਵੇਟ 'ਚ ਵੀ ਲੱਗੇ ਨੇ।
ਹੂੰ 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 ਹੂੰ
ਕਹਿੰਦਾ ਮੈਂ ਕੱਲ੍ਹ ਨੂੰ ਪਾ ਦੂੰਗਾ।
ਉਹ ਕਹਿੰਦਾ?
ਹਾਂਜੀ, ਕੱਲ੍ਹ ਨੂੰ ਕਹਿੰਦਾ ਪਾ ਦੂੰਗਾ।
ਹੂੰ
ਫਿਰ ਜੇ ਅਗਲੇ ਦਿਨ ਆਇਆ, ਸ਼ਾਮ ਆਈ ਆ, ਉਸ ਤੋਂ ਬਾਅਦ ਮੈਂ ਗੱਲ ਕਰੀ, ਮੈਨੂੰ ਕਹਿੰਦਾ ਵੀ ਮੈਂ ਕਾਹਦੇ ਪੈਸੇ ਦਾ, ਮੇਰਾ ਤਾਂ ਸੀਜ਼ਨ ਹੀ ਛੱਡ ਕੇ ਆ ਗਿਆ।
ਹੂੰ ਉਹ ਕਹਿੰਦਾ?
ਹਾਂਜੀ। ਮੈਂ ਯਾਰ ਆ ਕੇ ਤੂੰ ਦੇਖ ਤਾਂ ਲੈ ਬੰਦੇ ਦੀ ਹਾਲਤ ਕਿਵੇਂ ਹੋ ਰਹੀ ਆ,
ਹੂੰ
ਮੂੰਹ 'ਚੋਂ ਖੂਨ ਆਉਣ ਲੱਗ ਗਿਆ।
ਕਹਿਣ ਦਾ ਮੀਨ ਕੁੱਲ ਮਿਲਾ ਕੇ ਤੁਹਾਨੂੰ ਗੁੰਮਰਾਹ ਕਰਿਆ ਗਿਆ ਉਹਦੇ ਵੱਲੋਂ।
ਹਾਂਜੀ ਹਾਂਜੀ।
ਠੀਕ ਹੈ। ਹਾਂਜੀ, ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਗੁਰਦਾਸ ਕੁਮਾਰ ਜੀ।
ਅੱਛਾ, ਬੰਸੀ ਲਾਲ ਤੁਹਾਡਾ ਭਰਾ ਸੀ?
ਹਾਂਜੀ, ਮੇਰਾ ਵੱਡਾ ਭਰਾ ਜੀ।
ਅੱਛਾ, ਕੀ ਕਹੋਗੇ, ਕੀ ਲੱਗਦਾ ਤੁਹਾਨੂੰ ਸਾਰੇ ਕੇਸ ਦੇ ਬਾਰੇ?
ਜਦੋਂ ਮੈਂ ਉਹਨੂੰ ਐਡਮਿਟ ਕੀਤਾ ਨਾ ਜੀ, ਜਦੋਂ ਘਰੋਂ ਲੈ ਗਿਆ, ਮਤਲਬ ਉਹ ਤੁਰਨ ਦੀ ਹਾਲਤ 'ਚ ਨਹੀਂ ਸੀਗਾ ਜੀ।
ਹੂੰ
ਮਤਲਬ ਘਰੇ ਵੀ ਪਤਾ ਨਹੀਂ ਕਿਹੜੇ ਹਿਸਾਬ ਨਾਲ ਆਇਆ, ਕਿਹੜੇ ਹਿਸਾਬ ਨਾਲ ਨਹੀਂ ਆਇਆ ਜੀ।
ਹੂੰ
ਵੀ ਇਹ ਇੰਨੀ ਹਾਲਤ ਡਾਊਨ ਸੀ ਨਾ, ਪੁੱਛੋ ਨਾ, ਬਸ ਇੱਕ ਬਸ ਵੀ ਲੈ ਕੇ ਚੱਕ ਕੇ ਬਸ ਸਾਨੂੰ ਇੰਨਾ ਸੀ ਜੀ। ਹਾਂਜੀ
ਹੁਣ ਕਹਿਣ ਦਾ ਮਤਲਬ ਵੀ ਜਿਵੇਂ ਤੁਹਾਡੇ ਫਾਦਰ ਸਾਹਿਬ ਕਹਿ ਰਹੇ ਨੇ ਅਜੀਮਗੜ੍ਹ ਵਾਲਾ ਮੁੰਡਾ, ਉਹਦੇ ਤੇ ਸ਼ੱਕ ਹੈ ਤੁਹਾਨੂੰ?
ਹਾਂਜੀ ਹਾਂਜੀ ਉਹਦੇ ਸ਼ੱਕ ਹੈ ਜੀ।
ਠੀਕ ਹੈ, ਹੁਣ ਤੁਸੀਂ ਥਾਣੇ ਚ ਆਏ ਹੋ, ਕੀ ਕਹਿੰਦੇ ਨੇ ਪੁਲਿਸ ਵਾਲੇ?
ਨਹੀਂ ਜੀ, ਆਏ ਆ ਜੀ, ਦੇਖਦੇ ਹਾਂ ਅੰਦਰ ਗ- ਗੱਲ ਕਰਦੇ ਕੀ ਕਹਿੰਦੇ ਜੀ।
ਠੀਕ ਹੈ।
ਹਾਂਜੀ।
ਪਾਲ।
ਰਸ਼ਪਾਲ ਜੀ, ਤੁਹਾਡਾ ਸੀ ਬੰਸੀ ਲਾਲ ਭਤੀਜਾ ਸੀ?
ਭਾਣਜਾ ਸੀ।
ਭਾਂਜਾ ਸੀ।
ਹਾਂਜੀ।
ਕੀ ਕਹੋਗੇ, ਕਿਵੇਂ ਹੋਈ ਹੈ ਉਹਦੀ ਮੌਤ?
ਉਹਦੀ ਕਈ ਦਿਨਾਂ ਤੋਂ ਹੀ ਬਸ ਸੀਰੀਅਸ ਜਿਹਾ ਆਇਆ ਸੀ ਮਸ਼ੀਨ ਤੋਂ।
ਹੂੰ
ਉਹ ਬਕਾਇਦਾ ਜੀ ਗੁਆਂਢੀਆਂ ਨੇ ਵੀ ਦੇਖਿਆ ਵੀ ਬੰਦਾ ਕੰਧਾਂ ਦੇ ਸਹਾਰੇ ਨਾਲ ਘਰੇ ਪਹੁੰਚਿਆ ਗਿਆ ਜੀ।
ਹੂੰ
ਹਾਂ, ਤੇ ਉਹ ਤੋਂ ਬਾਅਦ ਉਹ ਬਸ ਲਾ ਲਓ ਸੱਤ ਕੁ ਵਜੇ ਘਰੇ ਪਹੁੰਚਿਆ ਜੀ, ਸਾਢੇ ਛੇ ਵਜੇ, ਤੇ ਅੱਠ ਨੌ ਵਜੇ ਐਡਮਿਟ ਵੀ ਕਰਵਾਤਾ ਜੀ ਹਸਪੀਟਲ 'ਚ।
ਹੂੰ ਹੂੰ
ਹਾਂ, ਬੰਦਾ ਜਮਾ ਸੀਰੀਅਸ ਸੀ ਜੀ ਜਮਾ।
ਨਹੀਂ, ਜਿਹੜਾ ਬੰਦਾ ਲੈ ਕੇ ਗਿਆ ਸੀ ਉਹਨੇ ਕੋਈ ਪੁੱਛਤਾਲ ਨਹੀਂ ਕਰੀ ਹਲੇ ਤੱਕ?
ਉਹਨੇ ਤੱਕ ਉਹਨੂੰ ਸਵੇਰ ਦਾ ਅੱਜ ਮੈਂ ਕਾਲ ਕਰ ਰਿਹਾ ਜੀ ਆਪ।
ਹੂੰ
ਬੰਦਾ ਪਹਿਲੀ ਗੱਲ ਤਾਂ ਪਹਿਲਾਂ ਕਾਲ ਨਹੀਂ ਚੱਕਦਾ ਸੀ, ਬਾਅਦ ਚ ਕਾਲ ਚੱਕੀ ਤੇ ਉਹ ਕਹਿੰਦਾ ਜੀ ਮੈਂ ਆ ਰਿਹਾ, ਅੱਧੇ ਘੰਟੇ ਤੱਕ ਆ ਗਿਆ, ਵੀਹ ਮਿੰਟ ਤੱਕ ਆ ਗਿਆ।
ਹੂੰ
ਸਵੇਰ ਦਾ ਸਵੇਰੇ ਲਾ ਲਓ ਵੀ ਨੌ ਵਜੇ ਤੋਂ ਬਾਅਦ ਹੁਣ ਟਾਈਮ ਦੇਖ ਲਓ ਵੀ ਘੱਟ ਤੋਂ ਘੱਟ ਜ਼ਿਆਦਾ ਨਹੀਂ ਕਹਿੰਦਾ ਵੀ ਸੱਠ ਤੋਂ ਸੱਤਰ ਕਾਲਾਂ ਕਰ ਚੁੱਕਾ ਬੰਦੇ ਨੂੰ।
ਫੋਨ ਨਹੀਂ ਚੱਕ ਰਿਹਾ?
ਫੋਨ ਚੱਕ ਰਿਹਾ ਵਾ, ਕਦੇ ਕਹਿੰਦਾ ਪੰਜ ਮਿੰਟਾਂ 'ਚ ਆਇਆ, ਕਦੇ ਕਹਿੰਦਾ ਦਸ ਮਿੰਟਾਂ 'ਚ ਆ ਗਿਆ, ਕਦੇ ਕਹਿੰਦਾ ਮੇਰਾ ਫਾਦਰ ਸਾਹਿਬ ਆ ਰਹੇ ਨੇ।
ਹੂੰ
ਕੋਈ ਬੰਦਾ ਹਜੇ ਤੱਕ ਮਿਲਿਆ ਨਹੀਂ ਸਾਨੂੰ ਤਾਂ ਇੱਥੇ ਆ ਕੇ ਜੀ।
ਠੀਕ ਹੈ, ਹੁਣ ਤੁਸੀਂ ਥਾਣੇ 'ਚ ਆਏ ਹੋ, ਪੁਲਿਸ ਵਾਲੇ ਕੀ ਕਹਿੰਦੇ ਨੇ?
ਪੁਲਿਸ ਵਾਲੇ ਗਏ ਆ ਜੀ, ਦੇਖੋ ਹਜੇ ਕਰਦੇ ਆ ਕੀ ਕਾਰਵਾਈ ਕਰ।
ਜੇ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਅਗਲਾ ਕਦਮ ਕੀ ਹੈ ਤੁਹਾਡਾ?
ਅਗਲਾ ਕਦਮ ਕੋਈ ਗੱਲ ਨਹੀਂ, ਧਰਨਾ ਲਾਵਾਂਗੇ ਜੀ।
ਠੀਕ।